ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣ ਠੱਗ ਕੌਣ ਸੀ? ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਸ ਤਰ੍ਹਾਂ ਸੱਜਣ ਠੱਗ ਨੂੰ ਸਿੱਧੇ ਰਸਤੇ ਪਾਇਆ? ਸੱਜਣ ਦਾ ਮਤਲਬ ਹੁੰਦਾ ਹੈ ਚੰਗਾ ਬੰਦਾ। ਸੱਜਣ ਨਾਂ ਦਾ ਇੱਕ ਬੰਦਾ ਤਾਲੰਬਾ, ਪਾਕਿਸਤਾਨ ਵਿੱਚ ਰਹਿੰਦਾ ਸੀ। ਆਪਣੇ ਇਲਾਕੇ ਵਿੱਚ ਉਹ ਇੱਕ ਚੰਗੇ ਬੰਦੇ ਵਜੋਂ ਜਾਣਿਆ ਜਾਂਦਾ ਸੀ। ਉਸਨੇ ਸ਼ਹਿਰੀਆਂ ਵਾਸਤੇ ਰਾਤ ਕੱਟਣ ਲਈ ਇੱਕ ਸਰਾਂ ਬਣਾਈ ਹੋਈ ਸੀ। ਜੇ ਕੋਈ ਯਾਤਰੀ ਵੀ ਸਰਾਂ ਵਿੱਚ ਕੁਝ ਭੁੱਲ ਜਾਂਦਾ ਤਾਂ ਸੱਜਣ ਉਸਨੂੰ ਆਪ ਹੀ ਰੱਖ ਲੈਂਦਾ। ਹੌਲੀ-ਹੌਲੀ ਉਸਨੂੰ ਸੁੱਤੇ ਪਏ ਮੁਸਾਫ਼ਿਰਾਂ ਦੀਆਂ ਕੀਮਤੀ ਵਸਤੂਆਂ ਦੀ ਚੋਰੀ ਕਰਨ ਦੀ ਆਦਤ ਪੈ ਗਈ। ਕੁਝ ਸਮੇਂ ਮਗਰੋਂ ਇਸ ਬੁਰੀ ਆਦਤ ਦੀ ਵਜ੍ਹਾ ਕਰਕੇ ਉਹ ਮੁਸਾਫ਼ਿਰਾਂ ਨੂੰ ਮਾਰ ਕੇ ਚੀਜ਼ਾਂ ਖੋਹ ਲੈਂਦਾ ਤੇ ਰਾਤ ਦੇ ਹਨੇਰੇ ਵਿੱਚ ਹੀ ਲਾਸ਼ਾਂ ਜ਼ਮੀਨ ਵਿੱਚ ਦਬਾ ਦਿੰਦਾ। ਸੱਜਣ ਇਹਨਾਂ ਭੈੜੇ ਕੰਮਾਂ ਕਰਕੇ ਠੱਗ ਬਣ ਗਿਆ। ਲੋਕਾਂ ਨੇ ਉਸਨੂੰ ਸੱਜਣ ਠੱਗ ਕਹਿਣਾ ਸ਼ੁਰੂ ਕਰ ਦਿੱਤਾ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਯਾਤਰਾ ਦੇ ਦੌਰਾਨ ਭਾਈ ਮਰਦਾਨਾ ਜੀ ਸਮੇਤ ਰਾਤ ਸੱਜਣ ਠੱਗ ਕੋਲ ਠਹਿਰੇ। ਸ਼ਾਮ ਵੇਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਬਦ ਗਾਇਆ ਤੇ ਭਾਈ ਮਰਦਾਨਾ ਜੀ ਨੇ ਰਬਾਬ ਵਜਾਈ। ਸ਼ਬਦ ਦਾ ਭਾਵ ਸੀ ਕਿ ਜੇ ਮਨੁੱਖ ਦਾ ਮਨ ਸਾਫ਼ ਨਾ ਹੋਵੇ ਤਾਂ ਬਾਹਰੀ ਦਿਖਾਵੇ ਚੰਗਿਆਈ ਕੋਈ ਅਰਥ ਨਹੀਂ ਰੱਖਦੀ। ਪਰਮਾਤਮਾ ਸਾਰਾ ਮਨ ਜਾਣਦਾ ਹੈ ਤੇ ਕੋਈ ਵੀ ਉਸਨੂੰ ਧੋਖਾ ਨਹੀਂ ਦੇ ਸਕਦਾ। ਮਨੁੱਖ ਦੇ ਚੰਗੇ ਤੇ ਸ਼ੁਭ ਕਰਮ ਹੀ ਅਸਲ ਵਿੱਚ ਉਸਦੇ ਚੰਗੇ ਮਿੱਤਰ ਹਨ। ਚੰਗੇ ਕਰਮ ਇਸ ਜਨਮ ਵਿੱਚ ਹੀ ਨਹੀਂ, ਸਗੋਂ ਮਰਨ ਤੋਂ ਬਾਅਦ ਵੀ ਅਗਲੇ ਜਨਮ ਵਿੱਚ ਵੀ ਸਹਾਈ ਹੁੰਦੇ ਹਨ। ਬੁਰੇ ਕਰਮ ਨਾਲ ਕੇਵਲ ਉਸਦੇ ਮਨ ਨੂੰ ਮੈਲਾ ਕਰਦੇ ਹਨ, ਜਿਸ ਕਰਕੇ ਹੀ ਇਸ ਜਨਮ ਵਿੱਚ ਵੀ ਮਨੁੱਖ ਦੁੱਖ ਪਾਉਂਦਾ ਹੈ, ਸਗੋਂ ਮਰਨ ਤੋਂ ਮਗਰੋਂ ਉਸਦੀ ਆਤਮਾ ਵੀ ਮੈਲੀ ਹੀ ਰਹਿੰਦੀ ਹੈ। ਸੱਜਣ ਠੱਗ ਇਹ ਸ਼ਬਦ ਬੜੇ ਧਿਆਨ ਨਾਲ ਸੁਣ ਰਿਹਾ ਸੀ। ਜਿਵੇਂ-ਜਿਵੇਂ ਇਹ ਸ਼ਬਦ ਉਸਦੇ ਕੰਨੀਂ ਪਿਆ, ਉਸਦੇ ਪਾਪ ਕੰਬਣ ਲੱਗ ਪਏ। ਉਸਨੇ ਸਮਝ ਲਿਆ ਕਿ ਮੈਂ ਇੱਕ ਭੈੜਾ ਬੰਦਾ ਹਾਂ।
ਉਹ ਉਹਨਾਂ ਭੋਲੇ-ਭਾਲੇ ਲੋਕਾਂ ਨੂੰ ਲੁੱਟ ਲੈਂਦਾ ਸੀ, ਜਿਨ੍ਹਾਂ ਦੀ ਸੇਵਾ ਕਰਨੀ ਉਸਦਾ ਫਰਜ਼ ਬਣਦਾ ਸੀ। ਸੱਜਣ ਠੱਗ ਹੱਥ ਜੋੜ ਕੇ ਗੁਰੂ ਸਾਹਿਬ ਜੀ ਅੱਗੇ ਜੋਦੜੀਆਂ ਕਰਨ ਲੱਗਾ ਤੇ ਉਸਨੇ ਕਿਹਾ ਕਿ ਮੈਂ ਸਿਰਫ਼ ਨਾਂ ਦਾ ਹੀ ਸੱਜਣ ਹਾਂ, ਦਰਅਸਲ ਮੇਰੇ ਕੰਮ ਠੱਗਾਂ ਵਾਲੇ ਹੀ ਹਨ। ਇਸ ਤਰ੍ਹਾਂ ਸੱਜਣ ਠੱਗ ਨੇ ਸੱਚੇ ਦਿਲੋਂ ਆਪਣੇ ਪਾਪਾਂ ਤੋਂ ਤੌਬਾ ਕੀਤੀ ਅਤੇ ਅੱਗੇ ਵਾਸਤੇ ਸੱਚਾ ਜੀਵਨ ਜਿਊਣ ਦਾ ਵਾਅਦਾ ਕੀਤਾ। ਗੁਰੂ ਸਾਹਿਬ ਸੱਜਣ ਠੱਗ ਦੇ ਮਨ ਵਿੱਚ ਬਦਲ ਜਾਣ ਤੋਂ ਬੇਹੱਦ ਪ੍ਰਸੰਨ ਹੋਏ। ਗੁਰੂ ਸਾਹਿਬ ਨੇ ਸੱਜਣ ਠੱਗ ਨੂੰ ਗਲਤ ਤਰੀਕਿਆਂ ਨਾਲ ਇਕੱਠੀ ਕੀਤੀ ਹੋਈ ਮਾਇਆ ਗਰੀਬਾਂ ਵਿੱਚ ਵੰਡਣ ਵਾਸਤੇ ਕਿਹਾ ਤੇ ਉਸਨੇ ਇੰਜ ਹੀ ਕੀਤਾ। ਗੁਰੂ ਸਾਹਿਬ ਜੀ ਨੇ ਉਸਨੂੰ ਰੱਬ ਦਾ ਨਾਮ ਜਪਣ, ਧਰਮ ਦੀ ਕਿਰਤ ਕਰਨ ਅਤੇ ਵੰਡ ਕੇ ਛਕਣ ਦਾ ਉਪਦੇਸ਼ ਦਿੱਤਾ। ਇਸ ਤਰ੍ਹਾਂ ਨਾਂ ਦਾ ਸੱਜਣ ਅਤੇ ਕੰਮਾਂ ਦਾ ਠੱਗ ਆਪਣੇ ਕਰਮਾਂ ਤੋਂ ਹੀ ਸੱਜਣ ਬਣ ਗਿਆ। ਬੰਦੇ ਦੀ ਕਦਰ ਕਰਮਾਂ ਤੋਂ ਹੀ ਪੈਂਦੀ ਹੈ। ਚੰਗੇ ਕਰਮ ਹੀ ਸਾਡੇ ਸੱਚੇ ਮਿੱਤਰ ਹਨ। ਉਹ ਮਰਨ ਤੋਂ ਮਗਰੋਂ ਵੀ ਸਾਡੇ ਨਾਲ ਹੀ ਰਹਿੰਦੇ ਹਨ। ਸਤਿਨਾਮ ਸ਼੍ਰੀ ਵਾਹਿਗੁਰੂ।